ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ। ਸੁਪਨ ਚਰਿੱਤਰ ਚਿੱਤਰ ਬਾਨਕ ਬਨੇ ਪਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ ਜੀ। ਕਿਸੇ ਵੀ ਖੁਸ਼ੀ ਦੇ ਸਮਾਗਮ ਤੇ ਇਹ ਸ਼ਬਦ ਆਪ ਜੀ ਪੜ੍ਹ ਸਕਦੇ ਹੋ, ਗਾਇਨ ਕਰ ਸਕਦੇ ਹੋ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਗੁਰਪੁਰਬ ਨੂੰ ਸਮਰਪਿਤ ਸ਼ਬਦ ਅੱਜ ਆਪਾਂ ਇਹ ਸਿੱਖਾਂਗੇ ਜੀ। ਉਂਝ ਆਪ ਜੀ ਇਸ ਨੂੰ ਕਿਸੇ ਵੀ ਖੁਸ਼ੀ ਦੇ ਸਮਾਗਮ ਤੇ ਗਾਇਨ ਕਰ ਸਕਦੇ ਹੋ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਧਾ ਸ਼ੁੱਧ ਤੇ ਨੀ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਸੁਪਨ ਚਰਿਤਰ ਚਿੱਤਰ ਬਾਨਕ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਸੁਪਨ ਚਰਿਤਰ ਚਿੱਤਰ ਬਾਨਕ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ।
ਪਰਮ ਦਇਆਲ ਲਾਲ ਲੋਚਨ ਬਿਸਾਲ, ਮੁਖ ਬਚਨ ਰਸਾਲ ਮਦ ਮਧੁਰ ਪਿਆਏ ਹੈ। ਪਰਮ ਦਇਆਲ ਲਾਲ ਲੋਚਨ ਬਿਸਾਲ, ਮੁਖ ਬਚਨ ਰਸਾਲ ਮਦ ਮਧੁਰ ਪਿਆਏ ਹੈ। ਆਜ ਮੋਰੇ ਆਏ ਹੈ। ਸੋਭਿਤ ਸਿਜਾਸਨ ਬਿਲਾਸਨ ਦਯੰਕ ਮਾਲ, ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ। ਆਜ ਮੋਰੇ ਆਏ ਹੈ। ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਗਰ ਗਈ, ਪਈ ਜਲ ਮੀਨ ਗਤ ਬਿਰਹ ਜਗਾਏ ਹੈ। ਪਈ ਜਲ ਮੀਨ ਗਤ ਬਿਰਹ ਜਗਾਏ ਹੈ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਾਂਗੇ ਜੀ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ, ਆਜ ਮੋਰੇ। ਇਹ ਸ਼ਬਦ, ਇਹ ਲਾਈਨ ਇਕੱਠੀ ਆਏਗੀ। ਆਜ ਮੋਰੇ ਮੋਰੇ, ਆਜ ਮੋਰੇ ਮੋਰੇ ਆਏ ਹੈ। ਪਾਵਨ ਪਵਿੱਤਰ ਮਿੱਤਰ, ਪਾਵਨ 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 ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਅਗਲੀ ਲਾਈਨ। ਸੁਪਨ ਚਰਿਤਰ ਚਿੱਤਰ ਬਾਨਕ ਬਨੇ ਬਚਿੱਤਰ, ਬਾਨਕ ਬਨੇ ਬਚਿੱਤਰ, ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ, ਬਾਨਕ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ। ਪਰਮ ਦਇਆਲ ਲਾਲ, ਪਰਮ ਦਇਆਲ ਲਾਲ, ਲੋਚਨ ਬੇਸਾਲ, ਮੁਖ ਬਚਨ ਰਸਾਲ ਮਦ, ਮੁਖ ਬਚਨ ਰਸਾਲ ਮਦ, ਮਧੁਰ ਪਿਆਏ ਹੈ, ਮਧੁਰ ਪਿਆਏ ਹੈ, ਮਧੁਰ ਪਿਆਏ ਹੈ। ਫਿਰ ਅਸਥਾਈ, ਆਜ ਮੋਰੇ ਆਏ ਹੈ, ਫਿਰ ਅਸਥਾਈ ਆ ਜਾਏਗੀ। ਹੁਣ ਆਪਾਂ ਦੂਸਰਾ ਅੰਤਰਾ ਸਿੱਖਾਂਗੇ। ਸੋਭਿਤ ਸਿਜਾਸਨ ਬਿਲਾਸਨ ਦੈ ਅੰਕ ਮਾਲ, ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ, ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ, ਆਜ ਮੋਰੇ ਆਏ ਹੈ। ਫਿਰ ਅਸਥਾਈ ਆ ਜਾਏਗੀ। ਹੁਣ ਆਪਾਂ ਲਾਸਟ ਤੀਸਰਾ ਅੰਤਰਾ ਸਿੱਖਾਂਗੇ।
ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਗਰ ਗਈ, ਭਈ ਜਲ ਮੀਨ ਗਤ ਬਿਰਹਿ ਜਗਾਏ ਹੈ। ਭਈ ਜਲ ਮੀਨ ਗਤ ਬਿਰਹਿ ਜਗਾਏ ਹੈ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੇ ਉਸੇ ਤਰੀਕੇ ਨਾਲ ਸ਼ਬਦ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸਮਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।